ਸੋ ਗਾਇਜ਼, ਅੱਜ ਰੋਟੀ ਆਈ ਆ ਬਾਹਰੋਂ ਕਿਉਂਕਿ ਮੰਮੀ ਬਿਮਾਰ ਸੀਗੇ ਤੇ ਤੁਸੀਂ ਦੇਖ ਸਕਦੇ ਹੋ। ਹੂੰ ਉਹਨੇ ਵਲੇਟੇ ਹੀ ਬੜੇ ਮਾਰੇ ਆ ਇੱਧਰ ਨੂੰ। ਗਾਇਜ਼, ਮੈਂ ਤੇ ਜੱਗੀ ਨੇ ਪੂਰੀ ਸਫਾਈ ਕਰ ਦਿੱਤੀ ਸੀ, ਕੱਪੜੇ ਮਸ਼ੀਨ ਧੋ ਗਏ ਸੀ ਤੇ ਹੁਣ ਅਸੀਂ ਲੱਗੇ ਆ ਰੋਟੀ ਖਾਣ ਤੇ ਦੇਖ ਸਕਦੇ ਹੋ। ਸੋ ਗਾਇਜ਼, ਹੁਣ ਆਪਾਂ ਖਾਣ ਲੱਗੇ ਆ ਰੋਟੀ। ਆਜੋ, ਖਾ ਲਓ ਸਾਰੇ ਸਾਡੇ ਨਾਲ।
ਆ ਜਾਓ, ਤੁਸੀਂ ਵੀ ਖਾ ਲਓ।
ਕਿ ਹੁਣ ਤੁਸੀਂ ਕਿੱਥੇ ਜਾ ਰਹੇ ਹੋ?
ਥੱਲੇ ਚੱਲੀ ਸੀ ਬਾਹਰ ਦੀ ਹਵਾ ਲੈਣ, ਮੈਂ ਦੋ ਦਿਨ ਹੋ ਗਏ ਲੰਮੇ ਪੈ ਪੈ ਕੇ ਅੱਕੀ ਪਈ ਹਾਂ।
ਸੋ ਗਾਇਜ਼, ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਖੇਡਾਂਗੇ ਹੁਣ ਚਿੜੀ ਛਿੱਕਾ, ਕਿਉਂਕਿ ਅੱਜ ਮੌਸਮ ਵੀ ਬਹੁਤ ਗੁੱਡ ਹੋਇਆ ਹੋਇਆ ਹੈ। ਅਹ ਮੈਂ ਸ਼ਾਮੀ ਮੈਂ ਸੋਚ ਰਿਹਾ ਸੀ ਕਿ ਪੇਪਰ ਹੋ ਲੈਣ ਦੋ ਬਸ, ਹੁਣ ਇੱਥੇ ਮੈਂ ਨੈਟ ਲਾ ਲੈਣਾ, ਸਾਰਾ ਦਿਨ ਕ੍ਰਿਕਟ ਦੀ ਪ੍ਰੈਕਟਿਸ ਹੀ ਕਰੀ ਜਾਣੀ। ਸਹੀ ਗੱਲ ਹੈ ਨਾ?
ਹੁਣ ਡੇਜ਼ੀ ਆ ਗਈ।
ਹਾਂ, ਖੇਡਦੇ ਪਏ ਇੱਥੇ, ਹੁਣੇ ਭੱਜਣ ਦਿਆ ਸੀ ਇੱਕ। ਆਇਓ ਆਇਓ ਗਾਇਸ, ਆਜੋ ਆਜੋ ਆਜੋ। ਸੀ ਡੇਜ਼ੀ ਡੈਡੀ ਵਿੱਚ ਜਾ ਰਹੀ ਹੈ। ਕੀ ਹਾਲ ਜੇ ਬੱਚਿਓ? ਆ ਦੇਖੋ ਗਾਇਸ, ਉਹ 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 ਹਾਂ ਹਾਂ ਹਾਂ, ਦੇਖੋ ਡੇਜ਼ੀ ਪ੍ਰੋਟੈਕਸ਼ਨ ਕਰਨ ਵਾਸਤੇ ਆ ਗਈ ਆ ਬੱਚਿਆਂ ਦੀ ਕਿ ਕੋਈ ਬੱਚੇ ਲੈਣ ਆ ਜਾਵੇ।
ਡੇਜ਼ੀ ਬਣਾਓ।
ਦੇਖ ਸਕਦੇ ਹੋ ਜੀ।
ਡੇਜ਼ੀ ਮੈਨੂੰ ਲੰਘਣ ਨਹੀਂ ਦਿੰਦੀ। ਇੱਧਰ ਵੇਖੀ, ਇੱਧਰ ਵੇਖੀ ਮੈਂ ਇਹਨੂੰ।
ਆਪ ਡੇਜ਼ੀ ਨੂੰ ਬਲੌਕ ਕਰਤਾ। ਉਹ ਦੇਖੋ।
ਵਾਓ, ਵੱਡੇ ਹੋ ਗਏ ਬੱਚੇ।
ਬਹੁਤ ਜ਼ਿਆਦੇ। ਉਹ ਆਪਣੇ ਆਪਣੇ ਤੈਨੂੰ ਟਰਸਟ ਆ, ਚਲੀ ਗਈ ਉਧਰ। ਤੋ ਗਾਇਸ, ਅਸੀਂ ਥੋੜੇ ਜਿਹੇ ਡਰਦੇ ਆ। ਉਹ ਦੇਖੋ, ਡੇਜ਼ੀ ਵੀ ਆ ਗਈ। ਮੰਮੀ, ਡੇਜ਼ੀ ਇਹਨੇ ਤੁਹਾਡੇ ਨਾਲ ਨੂੰ ਜਾਣਾ ਜੇ।
ਹਾਈ ਆਈ ਆਈ ਆਈ।
ਆ ਦੇਖੋ ਗਾਇਸ, ਮੈਨੂੰ ਕੁਛ ਨਹੀਂ ਕਹਿੰਦੀ, ਮੈਂ ਕੋਲੇ ਜਾਣਾ ਪਿਆ ਬੱਚਿਆਂ ਦੇ। ਆ ਦੇਖੋ, ਆਪ ਅੰਦਰ ਚਲੀ ਗਈ।
ਹਜੇ ਵੀ ਇਨਸਿਕਿਉਰ ਫੀਲ ਕਰਦੀ ਆ, ਬਹੁਤ ਭੈੜੀ ਆ।
ਉਹ ਦੇਖੋ, ਉਹ ਦੇਖੋ, ਉਹ ਚੁੰਗ ਇੱਕ ਸੈਕਿੰਡ 'ਚ ਹੀ ਆ ਗਈ ਉਹਨੂੰ ਚੁੰਗਣ ਦੇਖੋ।
ਆਵੇ ਲੈ ਕੇ ਆਊਗੀ, ਲੈ ਕੇ ਆਊਗੀ।
ਆ
ਆਜੋ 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 ਆਜੋ। ਕਿੰਨਾ ਕਿਊਟ ਆ।
ਆ ਬੜਾ ਦੁੱਧ ਪੀਂਦਾ ਜੀ ਇਹਨੇ ਅੱਜ। ਮੰਮੀ, ਉਹ ਬਾਟੀ 'ਚ ਮਾੜਾ ਰਹਿ ਗਿਆ ਦੁੱਧ, ਸਾਰਾ ਪੀ ਲਿਆ ਦਿਨ ਤੂੰ।
ਐਨੂੰ ਆਖ, ਐਨੂੰ ਆ, ਸ਼ਾਇਦ ਤੇਰੇ ਮਗਰ ਆਉਣ।
ਇਹ ਕੁੱਤੀ ਦੇ ਪਿੱਛੇ ਆਉਣਗੇ।
ਹੂੰ।
ਨਹੀਂ ਹੁੰਦੇ ਪਏ। ਹਾਂ।
ਫਿਰ ਵਾਪਸ। ਕਿੰਨਾ ਟ੍ਰੇਨਡ ਕੀਤਾ ਹੋਇਆ ਇਹਨੇ, ਇਹ ਨਿਕਲ ਨਹੀਂ ਦਿੰਦੀ ਬਾਹਰ, ਹੈ ਨਾ?
ਹੂੰ ਆ ਬੜਾ ਸਿਆਣਾ। ਆ ਜਾ ਆ ਜਾ ਆ ਜਾ ਆ ਜਾ। ਨਹੀਂ ਆਉਂਦੇ ਹੀ ਨਹੀਂ ਉਹ। ਇਹਨੂੰ ਸਮਝਾ,
ਉਹ ਕੋ ਵੇਖੀ, ਉਹ ਕੋਸ਼ਿਸ਼ ਕਰਦੀ ਸਗੋਂ ਵੀ ਬਾਹਰ ਆਉਣ।
ਇਹਨੂੰ ਕੋਈ ਬੁਲਾ ਬਾਹਰ ਉਹਨਾਂ ਨੂੰ। ਉਹ ਛੋਟੂ ਨੂੰ ਬੁਲਾ, ਭੱਜ ਕੇ ਸੁਣ ਕੇ ਬਾਹਰ ਆ, ਬੁਲਾ। ਆਈ ਹਾਂ ਛੋਟੂ, ਕਿੱਦਾਂ? ਹੈਲੋ, ਤੂੰ ਹੀ ਬੁਲਾ ਦੇ।
ਜਿਵੇਂ ਰੱਸਿਆ ਹੁੰਦਾ ਨਾ,
ਹੂੰ
ਰੁੱਸ ਕੇ ਬੈਠਾ ਹੁੰਦਾ ਜਿਵੇਂ।
ਆ ਦੋਵੇਂ ਬੜੇ ਲੜਦੇ, ਕਾਹ ਵਾਲਾ ਤੇ ਕੋ ਵਾਲਾ ਬੜੇ ਲੜਦੇ ਨੇ ਦੋਵੇਂ।
ਹੂੰ।
ਇਹ ਭਰਾ ਭੈਣ ਬੜੇ ਲੜਦੇ ਨੇ। ਇਹ ਆ ਪੂਰਾ ਵਾਲਾ ਤੇ ਕੋ ਵਾਲਾ।
ਓਏ ਆ ਆ ਗਿਆ, ਵੇਖੋ ਇਹਦੇ ਪੈਰ ਵਾਈਟ ਕਿੰਨੇ ਸੋਹਣੇ ਲੱਗਦੇ ਨਾ, ਦੇਖਿਓ।
ਹਾਂ,
ਉਹ ਦੇਖੋ ਦੇਖੋ ਦੇਖੋ,
ਇੱਧਰ ਵੇਖ, ਇਹਦੇ ਭਾਦੀ ਬਣੀ।
ਓ ਓ ਓ
ਚੱਕ ਲਾ।
ਕੁੱਤੀ ਨਾ ਕਵੇ। ਉਹ ਆ ਗਏ ਜੇ, ਆ ਗਏ ਜੇ, ਆ ਗਏ ਜੇ। ਹੁਣ ਪਤਾ ਲੱਗ ਗਿਆ ਕੁਛ ਨਹੀਂ ਕਹਿੰਦਾ। ਆ ਡਰਦਾ ਥੋੜਾ।
ਇਹਨਾਂ ਨਾਲ ਆਪਾਂ ਦੋਸਤੀ ਕਰਾਂਗੇ, ਫਿਰ ਖੇਡਣਗੇ ਆਪਣੇ ਨਾਲ।
ਹੂੰ ਉਹ ਕੁੱਤੀ ਤੁਹਾਡਾ ਦੁਪੱਟਾ ਖਾ ਚੱਲੀ ਜੇ। ਆ ਜਾਓ ਕੁੱਤਾ, ਆ ਜਾ ਮੋਟਿਆ, ਆ ਜੱਗੀ ਵਰਗਾ ਮੋਟਾ ਤਾਜ਼ਾ।
ਦੋ ਮਿੰਟ। ਇੰਨੇ ਦਿਨ ਮੈਟ ਵਿਛਿਆ ਰਿਹਾ ਤੇ ਕਿੰਨਾ ਸੋਹਣਾ ਹੋ ਗਿਆ ਘਾਹ ਹੈ, ਜਿਵੇਂ ਪੱਧਰ ਪੱਧਰ।
ਹੂੰ ਤੇ ਗਾਇਜ਼ ਉੱਤੇ ਦੇਖੋ ਚਾਨਣੀਆਂ ਲੱਗੀਆਂ ਹੋਈਆਂ ਤੇ ਐ ਪੂਰਾ ਇੱਥੇ ਨਾ ਧੁੱਪ ਵਗੈਰਾ ਵੀ ਨਹੀਂ ਆਉਂਦੀ, ਪੂਰਾ ਖੇਡਣ 'ਚ ਮਜ਼ਾ ਆਉਂਦਾ। ਨਾਲੇ ਘਾਹ ਛੋਟਾ ਹੋ ਗਿਆ ਏ ਇੱਥੇ ਹੁਣ, ਮਿੰਕੀ ਟੈਨਿਸ ਤੇ ਕ੍ਰਿਕਟ ਖੇਡਣ 'ਚ ਬੜਾ ਮਜ਼ਾ ਆਊਗਾ। ਇੱਥੇ ਹੁਣ ਮੈਟ ਲਾ ਲਾਂਗੇ, ਉੱਥੇ ਬੋਲਿੰਗ ਕਰੀ ਜਾਊਂਗਾ ਡੈਡੀ ਨਾਲ।
ਹੂੰ ਹੂੰ ਇੱਧਰ ਵੀ ਹਾਂ, ਤੇਰੇ ਨਾਲ ਬੋਲਿੰਗ ਕਰਨ ਲਈ ਰੈਡੀ ਹੈ।
ਹੂੰ, ਇਹ ਫੀਲਡਰ ਆ ਸਾਡਾ, ਬੈਸਟ ਫੀਲਡਰ ਆ।
ਹੂੰ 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 ਤੇ ਬਹਿ ਬਹਿ ਕੇ ਬੜਾ ਹੋ ਚੁੱਕੇ ਸੀ ਬੋਰ, ਤੇ ਇੱਥੇ ਮੈਂ ਕਿਹਾ ਬਾਹਰ ਦਾ ਵਿਊ ਦੇਖਦੇ ਆ। ਬਹੁਤ ਸਾਰੀਆਂ ਗੱਡੀਆਂ ਆ ਜਾ ਰਹੀਆਂ, ਥੋੜਾ ਰੌਣਕ ਮੇਲਾ ਵੇਖਾਂਗੇ। ਤੇ ਜ਼ਿਆਦਾ ਮੈਡੀਸਿਨ ਲੈ ਲੈ ਕੇ ਵੀਕਨੈਸ ਬਹੁਤ ਜ਼ਿਆਦਾ ਹੋ ਗਈ ਆ, ਹੋਰ ਕੁਝ ਨਹੀਂ ਗਾ, ਬਸ ਇੰਨਾ ਵੀਕਨੈਸ ਬਹੁਤ ਜ਼ਿਆਦਾ ਹੋ ਗਈ, ਉੱਠਿਆ ਨਹੀਂ ਜਾਂਦਾ। ਤੇ ਬਾਕੀ ਮੈਂ ਕਿਹਾ ਧੱਕੇ ਜਿਹੇ ਨਾਲ ਹੀ ਉੱਠਦੇ ਆ, ਐਵੇਂ ਉੱਠ ਕੇ ਕਰਦੇ ਆ ਸ਼ੁਰੂਆਤ, ਨਹੀਂ ਤਾਂ ਫਿਰ ਜਿੰਨਾ ਬੈਠੇ ਰਵਾਂਗੇ ਉਨਾ ਹੀ ਜ਼ਿਆਦਾ ਬੋਰ ਹੋਵਾਂਗੇ। ਬੈਠਣਾ ਸਭ ਤੋਂ ਔਖਾ ਲੱਗਦਾ। ਤੇ ਬਾਕੀ ਵਿਆਹ ਵਾਲੇ ਵਲੌਗ ਕਿਸ ਤਰ੍ਹਾਂ ਦੇ ਲੱਗੇ? ਬਹੁਤ ਵਧੀਆ। ਮੈਂ ਬਹੁਤ ਵਾਰੀ ਵਲੌਗ ਦੇਖ ਚੁੱਕੀ ਹਾਂ, ਮੈਨੂੰ ਬਹੁਤ ਜ਼ਿਆਦਾ ਇੰਟਰਸਟਿੰਗ। ਤੇ ਇੱਧਰ ਵੇਖੋ, ਸਰਦਾਰ ਸਾਹਿਬ ਆ ਗਏ ਆ, ਮੇਰੀ ਨਜ਼ਰ ਉਤਾਰਨ ਦਾ ਸਮਾਨ ਲੈ ਕੇ ਆਏ ਆ।
ਹੂੰ।
ਕਹਿੰਦੇ ਤੈਨੂੰ ਨਜ਼ਰ ਲੱਗ ਗਈ ਆ। ਕੀ ਲੈ ਕੇ ਆਏ?
ਫੜਕੜੀ।
ਜਿੱਦਣ ਦਾ ਤੁਸੀਂ ਮੈਨੂੰ ਗਿਫਟ ਦਿੱਤਾ ਨਾ,
ਆਹੋ, ਪਜਿਆ ਨੀ ਤੈਨੂੰ।
ਉਹ ਪਹਿਲੀ ਵਾਰੀ ਦਿੱਤਾ ਨਾ ਗਿਫਟ, ਤੇ ਸਰਦਾਰ ਸਾਹਿਬ ਨੇ ਗਿਫਟ ਦਿੱਤਾ ਤੇ ਹਜੇ ਤੱਕ ਮੈਨੂੰ ਚਲਾਉਣਾ ਨਹੀਂ ਮਿਲਿਆ। ਛੇਤੀ ਛੇਤੀ ਠੀਕ ਹੋਈਏ ਤੇ ਫਿਰ ਦਬੱਲੀਏ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਉੱਪਰ। ਤੇ ਇੱਧਰ ਵੇਖ, ਲੱਭ ਰਿਹਾ ਆਪਦਾ ਚਿੜੀ ਛਿੱਕਾ ਇੰਨੇ ਖਲਾਰੇ ਦੇ ਵਿੱਚ, ਨਹੀਂ ਲੱਭਾ।
ਇੱਕ ਮਿਲਿਆ ਰੈਕਟ।
ਤੇ ਉੱਪਰ ਆ ਜਾਈ, ਫਿਰ ਉੱਪਰ ਖੇਡ ਲਾਂਗੇ।
ਹੁਣ ਖੇਡਣਾ ਨਹੀਂ ਉੱਪਰ ਕਿਤੇ ਖੇਡਿਆ ਜਾਣਾ।
ਖੁਸ਼, ਮੈਨੂੰ ਇੱਥੇ ਸਬਜ਼ੀ ਲਿਆ ਦੇ, ਸਬਜ਼ੀ ਚੀਰ ਲੱਗੀ।
ਕਾਂਦੀ ਆ?
ਗਾਜਰਾਂ ਮਟਰ।
ਗਾਜਰਾਂ ਮਟਰ ਲਿਆ ਦੇਣਾ।
ਪੁੱਛ ਲਾ ਆਪਦੇ ਪਾਪੇ ਤੋਂ ਕਿ ਵੀ ਆਲੂ ਮਟਰ ਬਣਾਉਣੇ ਕਿ ਗਾਜਰਾਂ ਮਟਰ ਆਲੂ ਬਣਾਉਣੇ।
ਡੈਡੀ, ਕਿਹੜੀ ਸਬਜ਼ੀ ਬਣਾਉਣੀ?
ਆਲੂ ਮਟਰ ਜਾਂ ਗਾਜਰਾਂ ਬਣਾ ਲਓ।
ਵੇਖ ਲਓ ਕਿਹੜਾ ਬਣਾਉਣਾ, ਕਰ ਲਓ ਡਿਸਾਈਡ।
ਗਾਜਰਾਂ ਨਾ ਬਣਾਈਏ।
ਵੇਖ ਲਓ, ਗਾਜਰਾਂ ਹੀ ਹੈ, ਮਟਰ ਪਾ ਕੇ ਬਣਾ ਲਾ।
ਹੂੰ।
ਓਕੇ।
ਲਿਆ ਦੇ ਫਿਰ, ਮੈਂ ਇੱਥੇ ਚੀਰ ਲਾਂਗੀ ਬਸ।
ਗਾਜਰਾਂ ਠੀਕ ਹੈ।
ਓਕੇ।
ਬਣਾਓ ਫਿਰ।
Let's make it.
ਪਹਿਲਾਂ ਹੀ ਲੜਦੀਆਂ ਆਉਂਦੀਆਂ, ਕੀ ਪੀਣਾ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਜ ਕੁੜੀਆਂ ਮੋਰਚਾ ਫਤਿਹ ਕਰਕੇ ਆਈਆਂ।
ਸਤਿ ਸ਼੍ਰੀ ਅਕਾਲ। ਸਹੀ ਗੱਲ ਹੈ। ਇਹਨੇ ਹਾਰਪਿਕ ਪੀਣਾ ਵੱਡੀ ਬੋਤਲ।
ਮੈਨੂੰ ਕਹਿੰਦੀ, ਅਮਨ, ਇੱਕ ਤੇਰੀ ਇੱਕ ਮੇਰੀ। ਮੈਂ ਕਿਹਾ, ਪਹਿਲਾਂ ਤੂੰ ਪੀ ਕੇ ਵੇਖ, ਜੇ ਸਵਾਦ ਹੋਊ ਤਾਂ ਫਿਰ ਮੈਂ ਵੀ ਪੀ ਲੂੰਗੀ।
ਸਵਾਦ ਸਵਾਦ ਬੜੀ, ਤੂੰ ਵੀ ਹੁਣ ਪੀ।
ਮੇਰੇ ਸਾਹਮਣੇ ਪੀਣਾ, ਉਹ ਕੈਮਰੇ ਦੇ ਸਾਹਮਣੇ ਪੀ, ਫਿਰ ਪਤਾ ਲੱਗੂ।
ਸਹੀ ਗੱਲ ਹੈ।
ਤੇ ਇਹ ਹੁਣ ਮਹਿੰਦੀ ਲਾ ਕੇ ਆਈਆਂ। ਤੇ ਕਿਵੇਂ ਦਾ
ਮੇਰੇ ਕਮੀਜ਼ ਤੋਂ ਪਤਾ ਲੱਗਦਾ ਹੋਣਾ।
ਹਾਂਜੀ, ਮੇਰੇ ਹੱਥਾਂ ਤੋਂ ਪਤਾ ਲੱਗਦਾ ਨਾ, ਮੇਰੇ ਹੱਥਾਂ ਤੋਂ ਪਤਾ ਲੱਗਦਾ ਨਾ।
ਰਿਹਾ ਐਕਸਪੀਰੀਅੰਸ? ਹਾਂ, ਆਰਟਿਸਟ ਦਾ
ਬਹੁਤ ਵਧੀਆ।
ਵਧੀਆ ਰਿਹਾ ਐਕਸਪੀਰੀਅੰਸ?
ਹਾਂਜੀ, ਬਹੁਤ ਵਧੀਆ।
ਹਾਂਜੀ, ਬਹੁਤ ਵਧੀਆ।
ਤੇ ਪਸੰਦ ਆ ਗਈ ਇਹਨਾਂ ਨੂੰ?
ਬਹੁਤ।
ਬਹੁਤ, ਬ੍ਰਾਈਡਲ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈ।
ਕੁੜੀ ਤਾਂ ਬੜੀ ਖੁਸ਼ ਸੀ।
ਅੱਛਾ, ਚਲੋ ਬਸ ਬ੍ਰਾਈਡਲ ਖੁਸ਼ ਹੋਣੀ ਚਾਹੀਦੀ ਸੀ।
ਹੂੰ।
ਹਾਂਜੀ।
ਬਾਕੀ ਤਾਂ ਚਲੋ। ਚਲੋ ਆਜੋ, ਬਹਿ ਜਾਓ।
ਹਾਂਜੀ। ਕਰਿਓ ਦੂਜੀ ਤਰ੍ਹਾਂ। ਹੂੰ।
ਕਿਹੜੀ ਚੱਪਲ?
ਦੂਜੇ ਪੈਰਾਂ ਦੀ ਵੀ ਕਰਿਓ।
ਇੱਥੇ ਵੇਖੋ, ਐਮਬੀਬੀਐਸ ਆਏ ਹੋਏ ਆ। ਅੱਗੇ ਕਹਿੰਦੀ ਦੋ ਸੌ ਤੀਹ ਬਲੱਡ ਪ੍ਰੈਸ਼ਰ ਕੋਮਲ ਦਾ।
ਚੱਲ ਮੈਂ ਦੁਬਾਰਾ ਟਰਾਈ ਕਰਕੇ ਵੇਖ।
ਹੂੰ।
ਹਾਂ, ਬੰਦ ਹੋ ਗਿਆ।
ਅਕਲ ਹੈਗੀ ਨਹੀਂ, ਵੱਡੀ ਡਾਕਟਰ ਬਣ ਗਈ।
ਸਿੱਖੂਗੀ ਤੇ ਅਕਲ ਆਊਗੀ ਮੈਨੂੰ।
ਹਾਂ, ਪਾਗਲ ਉਂਗਲ ਦਿਮਾਗ ਹੁੰਦਾ ਨਹੀਂ ਉਹਨੂੰ, ਅਕਲ ਆਉਣੀ ਨਹੀਂ।
ਇੱਕ ਮਿੰਟ ਚੁੱਪ ਕਰ, ਸਾਨੂੰ ਡਾਕਟਰ ਬਣ ਲੈਣ ਦੇ।
ਕਰਾਂ। ਇੱਕ ਤਾਂ ਨਹੀਂ ਸਾਨੂੰ ਬੰਦ ਦਿੰਦਾ।
ਚੱਲ
ਲੈ, ਹੁਣ ਜ਼ਿਆਦਾ ਦਿਮਾਗ ਕੰਮ ਕਰੂ।
ਨਾ।
ਲੈ, ਮੰਮੀ ਨੇ ਮੰਮ
ਚੱਲ ਬਸ, ਨਬਜ ਬੰਦ ਹੋ ਗਈ।
ਹਾਂਜੀ, ਹੋ ਗਈ।
ਮੰਮੀ ਨੇ ਰੱਖਿਆ ਆਪਦੇ ਵਰਗੇ ਸੰਤਰੇ ਕੋਲ।
ਆਹੋ।
ਆ ਕੱਢਾ, ਇਹਨੂੰ ਕਰਾਂ।
ਮੇਰੇ
ਹਾਂ, ਹੌਲੀ ਦਿਨੇ, ਬਿਲਕੁਲ ਹੌਲੀ ਹੌਲੀ।
ਨਾ ਤੂੰ ਕੀ ਵੇਣੀ, ਤੇਰੇ ਵਰਗਾ ਸੰਤਰਾ ਥੋੜੀ, ਤੇਰੇ ਵਰਗਾ ਤਿੰਨ ਬਣ।
ਜਿ ਜਿੱਥੇ ਨਬਜ ਚੱਲ ਪਈ, ਇੰਨੀ ਤੇਜ਼ ਥੋੜੀ, ਹੌਲੀ ਹੌਲੀ।
ਤੈਨੂੰ ਪਤਾ ਹੀ ਨਹੀਂ ਲੱਗਾ ਕਿੱਥੇ ਚੱਲੀ, ਇੰਨਾ ਵੀ ਨੋਟ ਰੱਖਣਾ ਨਾ ਨਾਲ।
ਚੱਲ ਵੀ, ਚੱਲ ਪਈ, ਚੱਲ ਪਈ, ਚੱਲ ਪਈ। ਮੈਨੂੰ ਲੱਗਦਾ ਸੱਤਰ ਤੇ ਚੱਲੀ।
ਡਾਕਟਰ ਮੈਂ ਨਹੀਂ ਤੇਰੇ ਤੋਂ ਕਰਾਉਣਾ ਚੈੱਕ ਬੀਬੀ।
ਪਹਿਲਾਂ ਪਹਿਲਾਂ ਕਹਿੰਦੀ ਦੋ ਸੌ ਤੀਹ, ਹੁਣ ਕਹਿੰਦੀ ਸੱਤਰ।
ਮੈਂ ਨਬਜ ਫੜ ਕੇ ਰੱਖਦੀ ਤੇ ਚਲਾ।
ਉੱਨੀ ਵੀਹ ਦਾ ਹੀ ਫਰਕ ਆ, ਕੋਈ ਜ਼ਿਆਦਾ ਥੋੜੀ ਆ।
ਹਾਂ, ਚੱਲ ਐਂ ਕਰ।
ਤੂੰ ਵਿੱਚ ਆਪਦੇ ਦਾਲ ਆਈ ਜੰਨਾ।
ਚਲੋ ਹੁਣ ਇੱਧਰ ਹੁਣ ਕੋਮਲ ਨਬਜ ਫੜ ਕੇ ਰੱਖਦੀ ਆਪਦੀ।
ਇੱਧਰ ਬਿਸਕੁਟ ਚੋਰ ਆ ਗਿਆ, ਬਿਸਕੁਟ ਚੋਰ।
ਚੱਲ ਚੱਲ।
ਸਾਰੇ ਫੜਾ ਲਓ।
ਦੋ ਸੌ ਤੋਂ ਉੱਤੇ
ਰੁਕ ਗਈ। ਹੌਲੀ
ਕਿੱਦਾਂ
ਉਹ ਲੈ, ਮੈਂ ਨੀਂਦ ਕਿੱਡੀ ਭੈੜੀ ਏ, ਵਾਕਈ ਨੀਂਦ ਬੜੀ ਭੈੜੀ ਹੈ।
ਹੌਲੀ ਛੱਡੀ, ਹੌਲੀ ਹੌਲੀ।
ਵੇਖੋ ਹੁਣ ਕਿੱਥੇ ਧਿਆਨ ਰੱਖੀ। ਕਮਲ ਤਾਂ ਦੱਸਦੀ ਜਦੋਂ ਚੱਲ ਪਈ।
ਨਹੀਂ ਆਉਣੀ ਅਕਲ, ਲਾ ਸ਼ਰਤ।
ਚੱਲ ਪਈ।
ਚੱਲ ਪਈ।
ਇੱਕ ਸੌ ਤੀਹ ਤੇ ਚੱਲੀ ਫਿਰ।
ਸਹੀ ਹੈ ਬਲੱਡ ਵੀ।
ਵੱਧ ਹੀ ਆ ਦਸ, ਇੱਕ ਸੌ ਵੀਹ ਹੁੰਦਾ ਸਹੀ।
ਇੱਕ ਸੌ ਵੀਹ ਸਹੀ ਹੁੰਦਾ।
ਇੱਕ ਸੌ ਵੀਹ ਸਹੀ,
ਹੂੰ।
ਫਿਰ ਮੈਨੂੰ ਲੱਗਦਾ ਮੈਨੂੰ ਨਹੀਂ ਪਤਾ ਲੱਗਾ।
ਇੱਕ ਸੌ ਵੀਹ।
ਅੱਜ ਮਹਿੰਦੀ ਲਾ ਕੇ ਤੇ ਪੀ ਪੀ ਕੇ ਚਾਹ ਜ਼ਿਆਦਾ ਹੋ ਗਿਆ।
ਚੱਲ ਮੇਰੀ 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 ਕਿਰਨ, ਮੇਰੀ ਕਿਰਨ।
ਲੈ ਮੈਂ ਤੇਰਾ ਕਰਦੀ ਬਲੱਡ ਚੈੱਕ।
ਅੱਜ ਡਾਕਟਰਾਂ ਦੀ ਟੀਮ ਆਈ ਹੋਈ ਆ।
ਆਜੋ, ਫ੍ਰੀ ਬਲੱਡ ਚੈੱਕ ਕਰਾ ਲਓ, ਕੈਂਪ ਲੱਗੇ ਹੋਏ ਨੇ।
ਸਹੀ ਗੱਲ ਆ। ਇਹ ਇਹਨਾਂ ਤੋਂ ਨਾ ਕਰਾਇਓ ਗਾਇਸ, ਇਹ ਦੋ ਸੌ ਤੀਹ ਬਲੱਡ ਪ੍ਰੈਸ਼ਰ ਵੀ ਦੱਸ ਦਿੰਦੇ।
ਸਹੀ ਗੱਲ।
ਮੈਂ ਤਾਂ ਦੋ ਸੌ ਨੱਬੇ ਵੀ ਕਹਿ ਦੇਣਾ ਸੀ।
ਮਰੀਜ਼ ਉਂਝ ਨਹੀਂ ਮਰਦਾ, ਜਦੋਂ ਅਮਨ ਨੇ ਬਲੱਡ ਪ੍ਰੈਸ਼ਰ ਚੈੱਕ ਕਰ ਲਿਆ ਫਿਰ
ਮੈਂ ਕਿਹਾ ਆ ਆ
ਉਦੋਂ ਅਟੈਕ ਹੋ ਕੇ ਮਰੂਗਾ।
ਸੁਣ ਕੇ ਹੀ ਮਰ ਜਾਣਾ।
ਢਿੱਲਾ ਜਿਹਾ ਏ।
ਇਹ ਬਾਅਦ ਚ ਘਸੀਚਣਾ ਪੈਣ।
ਅੱਛਾ ਠੀਕ ਠੀਕ ਆ, ਫਿਰ ਰਹਿਣ ਦੇ।
ਮੁੜ ਕੇ ਤੂੰ ਕਹਿਣਾ ਜ਼ਿਆਦਾ ਘੱਸਤਾ ਵਾ।
ਇਹ ਨਾ ਮੇਰੇ ਕੰਮ ਬਾਹ ਕੰਮ ਕਰਨ ਵਾਲਾ ਜੇ ਬਾਅਦ ਚ ਵਾਲੀ ਸੁਣ।
ਹਾਂ, ਸਹੀ ਗੱਲ ਆ।
ਕਰਿਓ। ਮੁੱਠੀ ਬੰਦ ਕਰ ਪਹਿਲਾਂ।
ਮੁੱਠੀ ਬੰਦ ਕਰਨ ਦਾ ਕੀ ਮਤਲਬ?
ਨਾੜ ਜੀ ਵਾਵਾ ਦਿਖ ਜਾਂਦੀ।
ਅੱਛਾ, ਉਹਦੇ ਵੇਖੋ ਐਮ ਬੀ ਬੀ ਐਸ ਪੰਪ ਕਿਵੇਂ ਫੜਦੇ। ਅਜੇ ਡਾਕਟਰਾਂ ਦੀ ਕੁੜੀ ਆ, ਪੰਪ ਅਜੇ ਨਹੀਂ ਫੜਨਾ ਆਉਂਦਾ।
ਬਾਲਾਂ ਨਾ ਘੁੱਟ ਦੇ।
ਹੂੰ।
ਹੁਣ ਐ ਨਾ ਕਿ ਚੱਲੀ ਨਹੀਂ।
ਦੋ ਸੌ ਚਾਲੀ ਬਲੱਡ ਪ੍ਰੈਸ਼ਰ ਹੋ ਗਿਆ।
ਹੱਸੀ ਦਾ ਨਹੀਂ ਹੁੰਦਾ।
ਬੋਲਦਾ ਨਹੀਂ ਹੁੰਦਾ ਜਿੱਦਾਂ ਜਿਹਦਾ ਚੈੱਕ ਕਰ ਕਰੀਏ।
ਚੱਲੀ ਨਹੀਂ ਇਹਦੀ ਨਾੜ।
ਹਾਏ, ਮੈਂ ਤਾਂ ਫਿਰ ਮੁਰਦੀ ਹੋਈ।
ਅਮਨ, ਤੂੰ ਜਿੰਦਾ ਨਹੀਂ ਆ, ਤੂੰ ਤਾਂ ਲਾਸ਼ ਆ।
ਮੈਂ ਕਹੀਂ ਇਹ ਬੋਲਣਾ ਬੋਲਣਾ।
ਕਿਉਂ ਮੈਂ ਆਤਮਾ ਮੇਰੀ ਕੋਮਲ ਮੈਂ।
ਹਾਂ, ਇੱਥੇ ਪਤਾ ਲੱਗਦਾ ਹੀ। ਹੁਣ ਕਰਦੀ। ਤੂੰ ਨਾ ਵੇਖ।
ਅੱਜ ਸਿਰੇ ਲੱਗ ਜੂ ਬਲੱਡ ਪ੍ਰੈਸ਼ਰ ਕੁੜੀਓ, ਜੇ ਅੱਜ ਇੱਕ ਨੂੰ ਵੀ ਸਮਝ ਆ ਗਈ।
ਇਹਦਾ ਇੱਕ ਸੌ ਦਸ ਤੇ।
ਚੱਲ ਤੇਰੀ ਸਟਾਫ ਨਰਸ ਦੀ ਪੱਕੀ ਜੌਬ। ਕੱਲ ਤੋਂ ਕੱਲ ਤੋਂ ਆ ਜਿਓ ਬਸ।
ਇੱਕ ਸੌ ਦਸ ਤਾਂ ਸਹੀ ਹੋਇਆ ਇਹਦਾ।
ਕਿੰਨਾ ਸਹੀ ਹੁੰਦਾ ਏ?
ਇੱਕ ਸੌ ਵੀਹ।
ਆਹ ਵਾਲੀ ਅਵਾਰਡ ਤੁਸੀਂ ਸੰਭਾਲਣੀ ਹੈ ਕੱਲ ਤੋਂ।
ਹਾਂਜੀ, ਠੀਕ ਹੈ। ਇੱਕ ਸੌ ਦਸ ਤੇ ਆ ਕੇ ਇਹਦੀ ਨਬਜ ਚੱਲੀ।
ਇੱਕ ਮਿੰਟ,
ਓਕੇ।
ਇੱਕ ਸੌ ਵੀਹ ਸਹੀ ਹੁੰਦਾ ਮਤਲਬ।
ਹਾਂਜੀ ਹਾਂਜੀ। ਹਾਂਜੀ ਮੈਮ, ਕੀ ਕਰਦੇ ਪਏ ਤੁਸੀਂ?
ਤੇ ਅੱਜ ਆਪਾਂ ਇੱਧਰ ਆਟਾ ਲਾਇਆ ਹੋਇਆ ਗੁੰਨਣ ਵਾਸਤੇ ਮਸ਼ੀਨ 'ਚ, ਤੇ ਹੁਣ ਮੈਂ ਸੋਚਦੀ ਪਈ ਸੀ ਅੱਜ ਸਬਜ਼ੀ ਨੂੰ ਤੜਕਾ ਤਾਂ ਕੋਮਲ ਨੇ ਲਾਤਾ, ਇਹਨਾਂ ਨੇ ਮੇਰੀ ਹੈਲਪ
ਹਾਂਜੀ।
ਉਹਨੂੰ ਤੜਕਾ ਮੈਂ ਲਾ ਦੇਣਾ।
ਕੀਤੀ ਅੱਜ। ਤੇ ਸੌਦਾ ਲੈ ਕੇ ਆਏ ਸੀ ਤੇ ਮੈਂ ਕਿਹਾ ਚਲੋ ਸੌਦਾ ਸੰਭਾਲ ਲੈਂਦੇ ਆ।
ਹਾਂਜੀ।
ਤੇ ਇਹ ਡੱਬਿਆਂ ਦੇ ਵਿੱਚ ਵਿੱਚ ਆਪਾਂ ਹੁਣ ਸੌਦਾ ਪਾਵਾਂਗੇ। ਤੇ ਹੋਰ ਤੁਸੀਂ ਵੀ ਕੋਈ ਗੱਲਬਾਤ ਦੱਸੋ।
ਆਹ ਤਾਂ ਦਾਲ ਮੈਮ ਮੇਰੀ ਫੇਵਰੇਟ ਹੈ।
ਇਹੀ ਨਾ ਬਣਾ ਲਈਏ।
ਸਹੀ ਗੱਲ ਏ।
ਚੱਲ ਇਸ ਤੋਂ ਬਾਅਦ ਫਿਰ ਇਹੀ ਦਾਲ ਹੀ ਬਣਾ ਲਾਂਗੇ ਆਪਾਂ।
ਹਾਂਜੀ, ਇੱਧਰ ਵੇਖੋ, ਇੱਕ ਆ ਵੀ ਰੰਗ ਬਰੰਗੀ ਦਾਲ ਹੈਗੀ ਏ। ਤੁਸੀਂ ਸਾਡੇ ਸੌਦੇ ਵੇਖੋ।
ਤੇ ਸਿਰ ਤੇ ਖੁਸ਼ ਦੇ ਚੱਲਦੇ ਪਏ ਪੇਪਰ, ਉਹ ਥੋੜੇ ਤਾਂ ਕਰਕੇ ਘੱਟ ਵਲੌਗ 'ਚ ਆ ਰਹੇ ਆ। ਪਹਿਲੋਂ ਪੜ੍ਹੇ ਨਹੀਂ ਗਏ ਤੇ ਹੁਣ ਸ਼ੋਅ ਕਰਦੇ ਪਏ ਵੀ ਅਸੀਂ ਬੜੇ ਪੜ੍ਹਾਕੂ ਬੱਚੇ।
ਅਸੀਂ ਬਹੁਤ ਪੜ੍ਹਾਕੂ ਬੱਚੇ ਆ। ਸਹੀ ਗੱਲ ਏ।
ਹਾਂ।
ਸਵੇਰੇ ਨਾ ਜਦੋਂ ਮੈਂ ਤੇ ਅਮਨ ਖੜੀਆਂ ਨਹੀਂ ਸੀ ਅੱਡੇ ਤੇ, ਅਸੀਂ ਜਾਣਾ ਸੀ ਜਗਸੀਰ ਵੀ ਕਿਤੇ, ਉਦੋਂ ਹੀ ਗਿਆ ਐਕਟਿਵਾ ਤੇ।
ਅੱਛਾ ਅੱਛਾ ਅੱਛਾ।
ਤੇ ਅਮਨ ਦੀ ਨਾ ਅਚਾਨਕ ਨਿਗਾਹ ਪਈ ਤੇ ਵੇਖ ਕੇ ਉੱਚੀ ਉੱਚੀ ਸਾਰੀ ਕਹਿੰਦੀ, ਹਾਏ ਨੀ ਉਹ ਜਗਸੀਰ ਵਰਗਾ ਪਾਊ। ਮੁੜ ਕੇ ਹੀ ਬੜਾ ਹੱਸੀਆਂ, ਮੈਂ ਕਿਹਾ ਜਾ ਨੀ, ਉਹ ਤਾਂ ਜਗਸੀਰ ਹੀ ਏ।
ਸੱਚੀ?
ਸੱਚੀ ਐਵੇਂ ਹੋਇਆ ਸਾਡੇ ਨਾਲ ਸਵੇਰੇ। ਉੱਚੀ ਉੱਚੀ ਅੱਡੇ 'ਚ ਰੌਲਾ ਪਾਉਣ ਲੱਗ ਪਈ, ਹਾਏ ਨੀ ਹੋਵੇ ਜਗਸੀਰ ਵਰਗਾ ਭਾਊ। ਮੈਂ ਕਿਹਾ ਨਹੀਂ, ਉਹੀ ਏ।
ਅਮਨ ਵੀ ਲੱਲੀਆਂ ਹੀ ਲਾਉਂਦੀ ਆ।
ਸਹੀ ਗੱਲ ਏ।
ਤੇ ਤੁਹਾਡੇ ਤੋਂ ਬਿਨਾਂ ਮੈਂ ਵੀ ਬੜੀ ਬੋਰ ਹੋ ਰਹੀ ਸੀਗੀ, ਬਹੁਤ ਜ਼ਿਆਦਾ।
ਹਾਂਜੀ। ਆ ਮੈਮ ਸਭ ਤੋਂ ਵਧੀਆ ਚੀਜ਼ ਲੁਕੋ ਕੇ ਰੱਖੋ, ਇਹ ਨਹੀਂ ਤੇ ਹੁਣੇ ਝੱਟ ਨੂੰ ਨਹੀਂ ਲੱਭਣੀ ਜੇ।
ਇਹ ਕੀ ਆ? ਅੱਛਾ, ਦਹੀਂ ਚ ਪਾਉਣ ਵਾਲੀਆਂ ਪਕੌੜੀਆਂ।
ਹਾਂਜੀ।
ਅੱਛਾ, ਉੱਤੇ ਵੇਖੀ, ਉੱਤੇ ਫੋਟੋ ਭੁਜੀਏ ਦੀ ਬਣਾਈ ਹੋਈ।
ਭੁਜੀਏ ਦੀ ਲੱਗੀ ਹੋਈ ਏ।
ਮੈਂ ਵੀ ਸੋਚਿਆ ਸੀ ਭੁਜੀਆ ਹੋਊਗਾ।
ਮੈਂ ਵੀ ਸੋਚਿਆ ਸੀ, ਪਰ ਜਦੋਂ ਐਂ ਘੁਮਾ ਕੇ ਵੇਖਿਆ ਤੇ ਵਿੱਚ ਪਕੌੜੀਆਂ।
ਇਵੇਂ ਹੀ ਪਤਾ ਕੀ ਹੋਇਆ, ਮੰਮੀ ਕੇ ਜਦੋਂ ਅਖੰਡ ਪਾਠ ਸੀ ਨਾ, ਤੇ ਵੀਰਾ ਵਾਵਾ ਸਾਰੇ ਵੀ ਬਿਸਕੁਟ ਭੁਜੀਆ ਤੇ ਸਾਰਾ ਕੁਝ ਲੈ ਕੇ ਆਇਆ, ਗੱਚਕ ਮੂੰਗਫਲੀ ਵੀ ਸਾਰੇ ਜਿਹੜੇ ਆਉਂਦੇ ਆ, ਚਲੋ ਬਹਿ ਕੇ ਰਾਤ ਨੂੰ ਖਾ ਲਿਆ ਕਰਾਂਗੇ।
ਹਾਂਜੀ। ਹਾਂਜੀ।
ਤੇ ਇੱਕ ਗੱਚਕ ਵਾਲੇ ਤੇ ਉੱਤੇ ਭੁਜੀਏ ਦੀ ਫੋਟੋ ਬਣੀ ਹੋਈ ਆ। ਤੇ ਜਦੋਂ ਉਹ ਖੋਲ ਕੇ ਮੰਮੀ ਰਣਜੀਤ ਕਹਿੰਦਾ ਇੱਥੇ ਵਾਧੂ ਭੁਜੀਆ ਪਿਆ, ਵਾਧੂ ਭੁਜੀਆ ਪਿਆ, ਤੇ ਜੇ ਉਹਨੇ ਵੇਖਿਆ ਤੇ ਉੱਤੇ ਫੋਟੋ ਭੁਜੀਏ ਦੀ ਬਣੀ ਤੇ ਵਿੱਚੋਂ ਗੱਚਕ।
ਗੱਚਕ ਨਿਕਲ ਆਈ।
ਐਵੇਂ ਪਤਾ ਨਹੀਂ ਉਹ ਜਿਹੜੇ ਗੱਚਕ ਵੇਚਦੇ ਆ ਉਹ ਰੈਪ ਉਹ ਲਾ ਲੈਂਦੇ ਹਨਾ।
ਹਾਂਜੀ।
ਕਈ ਵਾਰੀ ਐਵੇਂ ਦੇ ਚਾਂਸ ਵੀ ਹੁੰਦੇ ਗਾਇਸ।
ਬੜੇ ਜ਼ਿਆਦੇ।
ਸਾਡੇ ਨਾਲ ਵੀ ਹੁਣੇ ਹੁਣੇ ਇੱਕ ਹਾਦਸਾ ਵਾਪਰਿਆ।
ਤੇ ਬਾਕੀ ਜਿੰਨਾ ਕੁ ਖਤਮ ਸੀ ਓਨਾ ਕੁ ਮੈਂ ਸੌਦਾ ਮੰਗਾਇਆ, ਜ਼ਿਆਦਾ ਫਿਰ ਮੈਂ ਕਹਿੰਨੀ ਐਵੇਂ ਵੀ ਕੀ ਲੋੜ ਆ, ਜਿੰਨੀ ਕੁ ਜ਼ਰੂਰਤ ਹੋਵੇ ਓਨਾ ਕੁ ਮੰਗਾ ਲਵੇ।
ਹਾਂਜੀ, ਓਨਾ ਕੁ ਬੰਦਾ ਮੰਗਾ ਲੇ। ਹਾਂਜੀ, ਤੇ ਇਹਦੇ ਚ ਅਸੀਂ ਸਵੇਰੇ ਚਾਹ ਪੀਣੀ ਆ।
ਹਾਂ, ਤੇ ਜ਼ਰੂਰੀ।
ਕਦੇ ਕਦੇ ਪੀ ਵੀ ਲੈਨੇ, ਜਦੋਂ ਸਾਡੇ ਛੋਟੇ ਛੋਟੇ ਪੈਗ ਲਾਉਣ ਨੂੰ ਜੀ ਕਰੇ,
ਸਹੀ ਗੱਲ ਹੈ,
ਉਦੋਂ ਹੀ ਛੋਟੇ ਪੈਗ ਲਾ ਲੈਨੇ।
ਸਹੀ ਗੱਲ ਹੈ।
ਤੇ ਆਹ ਆ ਗਏ ਆਪਣੇ ਛੋਲੇ।
ਹਾਂਜੀ, ਛੋਲੇ ਵਧੀਆ ਹੁੰਦੇ ਆ, ਤਾਕਤ ਵਾਲੇ ਹੁੰਦੇ ਆ, ਖਾਣੇ ਚਾਹੀਦੇ।
ਹਾਂਜੀ। ਖੁਸ਼ ਇੱਕ ਦਿਨ ਕਹਿੰਦਾ ਸੀ ਨਾ, ਮੰਮੀ ਉਹ ਜਿਹੜੇ ਕਾਲੇ ਕਾਲੇ ਹੁੰਦੇ ਉਹ ਬਣਾਓ।
ਹੂੰ, ਸਹੀ ਗੱਲ ਹੈ।
ਛੋਲਿਆਂ ਦਾ ਨਾਂ ਹੀ ਨਾ ਲਵੇ।
ਖੁਸ਼ ਦੀਆਂ ਤੇ ਗੱਲਾਂ ਸੁਣਨ ਵਾਲੀਆਂ ਹੀ ਹੁੰਦੀਆਂ।
ਸਹੀ ਗੱਲ ਏ।
ਬਾਕੀ ਆ ਆਪਾਂ ਪੈਕਟਾਂ 'ਚ ਹੀ ਰਹਿਣ ਦਿੰਨੇ ਹਨਾ
ਹਾਂਜੀ।
ਡੱਬੇ, ਬਾਕੀ ਵੇਖ ਲੈਨੇ ਜੇ ਕੋਈ ਵਿਹਲਾ ਹੋਇਆ ਤਾਂ। ਆਵੇ ਇੱਕ ਨੂੰ ਤਾਂ ਵੇਖੋ ਧੋਣ ਲੱਗ ਪਈ।
ਚੂਹੇ ਨੇ ਕੁਤਰ ਵੀ ਦਿੱਤਾ। ਇੱਕ ਨੂੰ ਵੱਡਾ ਚੂਹਾ ਆਇਆ ਸੀ, ਕੁਤਰ ਗਿਆ ਇਹਨੂੰ।
ਸਹੀ ਗੱਲ ਹੈ। ਤੇ ਡੱਬਿਆਂ ਦਾ ਆਪਾਂ ਹੁਣ ਟਿਕਾਣਾ ਬਦਲਤਾ, ਪਤਾ ਗਾਇਸ ਤੁਹਾਨੂੰ?
ਹਾਂਜੀ। ਨਹੀਂ, ਮੈਨੂੰ ਨਹੀਂ ਪਤਾ ਸੀ, ਮੈਂ ਵੇਖਣ ਆਈ।
ਮੈਂ ਵਲੌਗ 'ਚ ਤਾਂ ਪਾਇਆ ਸੀ ਇੱਕ ਦਿਨ, ਮੈਂ ਆ ਸਾਫ਼ ਕਰਕੇ ਇੱਥੋਂ ਚੱਕਤਾ ਸਮਾਨ, ਇੱਥੇ ਮੈਂ ਰੱਖਤਾ ਡਿਨਰ ਸੈੱਟ।
ਹਾਂਜੀ, ਵਲੌਗ 'ਚ ਵੇਖਿਆ ਸੀ, ਪਰ ਹੁਣ ਫਿਰ ਅਸੀਂ ਲਾਈਵ ਵੇਖਣਾ ਚਾਹੁੰਦੇ ਆ।
ਇੱਥੇ ਪਾਤਾ। ਇੱਧਰ ਵੇਖਿਓ, ਚੋਰ ਲਾਈਵ ਚੋਰ ਫੜ ਲਓ, ਚੋਰ ਆ ਗਏ।
ਲਾਈਵ ਚੋਰ, ਵੱਡਾ ਚੂਹਾ ਵੇਖੋ।
ਹੂੰ,
ਗੱਲ ਨਹੀਂ ਪਾਉਣ ਦੇ ਜੀ।
ਡੱਬੇ ਬੜੇ ਘੱਟ ਘੱਟ ਜਿਹੇ ਲੱਗਦੇ ਪਏ ਆ।
ਜੱਗੇ, ਸਵੇਰੇ ਤੇਰੇ ਵਰਗਾ ਹੀ ਇੱਕ ਭਾਊ ਵੇਖਿਆ।
ਹੂੰ, ਅੱਡੇ ਤੇ
ਲੱਥਾ ਵੀ ਮਾਰਾਂ ਨਾ ਤੇਰੇ ਕਿ ਨਹੀਂ? ਨਹੀਂ ਮਾਰਿਆ, ਮੈਂ ਮਾਰ ਲੈਣਾ।
ਨਹੀਂ, ਚੁੱਪ ਕਰਕੇ ਲੰਘ ਗਿਆ। ਜਾ ਮੇਰੀਆਂ ਮੀਡੀਆਂ।
ਇਹਦੀ ਕਿਆ ਸਿਰ ਤੇ ਪਟੋਕੀ ਨਹੀਂ ਮਾਰੀ ਦੀ ਹੁੰਦੀ ਕੁੜੀਆਂ ਦੇ, ਪਾਪ ਲੱਗਦਾ ਹੈ। ਵਹੁਟੀ ਨਹੀਂ ਸੋਹਣੀ ਮਿਲਣੀ ਤੈਨੂੰ, ਕਾਲੀ ਜੀ ਮਿਲ ਜਾਣੀ ਹੁਣ।
ਮਿਲ ਜੇਗੀ।
ਜੇ ਮਿਲੀ ਵੀ ਸੋਹਣੀ, ਅਸੀਂ ਉਹਨੂੰ ਵੱਧ ਲੂਤੀਆਂ ਲਾਇਆ ਕਰਨੀਆਂ ਤੇਰੀਆਂ।
ਲਾ ਲਈ, ਲਾ ਲਈ।
ਆ ਫਿਰ ਨਾਲੇ ਸਾਨੂੰ ਵੀ ਖਵਾ।
ਆਹਾਂ।
ਹਾਂਜੀ, ਕੀ ਕਿਹਾ ਸੀ ਤੁਸੀਂ?
ਮੈਂ ਕਿਹਾ ਆਟਾ ਵੇਖ ਲੈਣਾ ਸੀ ਭਲਾ ਬਣ ਗਿਆ,
ਹਾਂਜੀ, ਬਣ ਗਿਆ ਬਿਲਕੁਲ ਵਧੀਆ, ਬਹੁਤ ਵਧੀਆ।
ਵਧੀਆ ਬਣ ਗਿਆ।
ਤੇ ਇੱਧਰ ਆਪਣੀ ਸਬਜ਼ੀ ਪਈ ਏ ਤੇ ਆਪਣਾ ਆਟਾ ਵੀ ਗੁੰਨ ਕੇ ਰੈਡੀ ਏ।
ਚਲੋ ਆਪਾਂ
ਹੁਣ ਆਪਾਂ ਲਾਵਾਂਗੇ ਰੋਟੀਆਂ।
ਹਾਂਜੀ, ਤੇ YouTube ਫੈਮਿਲੀ ਬਸ ਆ ਥੋੜਾ ਜਿਹਾ ਰਹਿ ਗਿਆ।
ਇੱਧਰ ਆਪਣਾ ਸੌਦਾ ਵੀ ਪੈ ਗਿਆ।
ਇਹ ਹੁਣ ਬੱਚੇ ਕਾਹਲੇ ਪੈਂਦੇ ਪਏ, ਉਹਨਾਂ ਨੂੰ ਫੁਲਕੇ ਪਕਾ ਕੇ ਫੇਰ ਸੰਭਾਲ ਲਾਂਗੇ ਹਨਾ। ਇਹ ਤਾਂ ਮੈਂ ਕਬਰਡ 'ਚ ਹੀ ਰੱਖਣਾ।
ਹਾਂਜੀ।
ਤੇ ਬਾਕੀ ਆ ਜਾਓ YouTube family, ਤੁਸੀਂ ਵੀ ਰੋਟੀ ਖਾ ਲਓ ਸਾਡੇ ਨਾਲ। ਅਸੀਂ ਵੀ ਮਸਾਂ ਹੀ ਚੌਂਕੇ ਚੜੇ।
ਬੜੇ ਦਿਨਾਂ ਬਾਅਦ ਵਿਆਹ ਖਾ ਕੇ ਅੱਜ ਚਹੀ ਚੌਂਕੇ ਚੜੇ ਆ।
ਵਿਆਹ ਖਾਦਾ ਵੀ, ਵਿਆਹ ਨਿਕਲ ਵੀ। ਵਿਆਹ 'ਚ ਵੈਸੇ ਮੇਰਾ ਤਾਂ ਵਿਆਹ ਸੁੱਕਾ ਹੀ ਗਿਆ ਹੈ।
ਸਹੀ ਗੱਲ ਆ।
ਕੀ ਖਾਦਾ ਮੈਂ? ਕੁਛ ਨਹੀਂ ਖਾਦਾ।
ਕੁਛ ਨੀ ਖਾਧਾ।
ਸ਼ਗਨ ਵਾਲੇ ਦਿਨ ਇੱਕ ਪੀਸ ਬਰਫੀ ਦਾ ਖਾਦਾ ਤੇ ਉਸ ਤੋਂ ਬਾਅਦ ਮੈਂ ਰੋਟੀ ਖਾ ਲਈ। ਇੱਕ ਜੂਸ ਪੀਤਾ ਸੀਗਾ, ਨਹੀਂ ਜੂਸ ਨਹੀਂ ਪੀਤਾ, ਫਰੂਟ ਫਰੂਟ ਚਾਟ ਖਾਦਾ ਸੀ।
ਫਰੂਟ ਖਾਧਾ।
ਤੇ ਬਰਾਤ ਵਾਲੇ ਦਿਨ ਕੀ ਕੀਤਾ ਵੀ ਬੜੀ ਭੁੱਖ ਲੱਗੀ ਤੇ ਅਜੇ ਰੋਟੀ ਨਹੀਂ ਸੀ ਖਾਣ ਲੱਗੇ, ਤੇ ਉਸ ਤੋਂ ਪਹਿਲਾਂ ਮੈਂ ਕੀ ਕੀਤਾ, ਹਾਂ ਚਾਹ ਨਾਲ ਵੀ ਇੱਕ ਬਰਫੀ ਦਾ ਪੀਸ ਤੇ ਇੱਕ ਦੋ ਪਕੌੜੇ ਖਾ ਲਏ ਸੀ ਮੈਂ। ਉਹ ਜ਼ਿਆਦਾ ਸਾਰੀਆਂ ਮੇਰੇ ਨਾਲ ਦੀਆਂ ਕਹਿਣ ਲੱਗ ਪਈਆਂ ਖਾ ਲਾ, ਕੁਛ ਨਹੀਂ ਹੁੰਦਾ। ਤੇ ਬਾਅਦ ਚ ਮੈਂ ਅੱਧੀ ਟਿੱਕੀ ਖਾਧੀ ਤੇ ਨਿਊਡਲ ਦਾ ਟੇਸਟ ਵੇਖਿਆ ਦੋ ਕੁ ਚਮਚਿਆਂ ਦਾ।
ਹਾਂਜੀ।
ਉਦੋਂ ਉਹ ਵੀ ਤਾਂ ਵੇਖ ਲਿਆ ਵੀ ਭੁੱਖ ਬਹੁਤ ਜ਼ਿਆਦਾ ਲੱਗੀ ਸੀ। ਬਾਅਦ ਚ ਆ ਗਈ ਰੋਟੀ ਦੀ ਵਾਰੀ, ਫਿਰ ਦੋ ਫੁਲਕੇ ਖਾਧੇ, ਫਿਰ ਜਾਨ ਸੌਖੀ ਹੋਈ।
ਰੋਟੀ ਖਾਧੀ।
ਤੇ ਨਹੀਂ ਤਾਂ ਵਿਆਹ 'ਚ ਭੁੱਖੇ ਰਹਿਣਾ ਬੜਾ ਔਖਾ ਹੈ।
ਬਹੁਤ ਔਖਾ ਹੈ ਵਾਕਈ।
ਸਹੀ ਗੱਲ ਆ। ਤੇ ਸਾਰਾ ਕੁਝ ਹੋ ਜੇ, ਕਿਸੇ ਨੂੰ ਖੰਘ ਜ਼ੁਕਾਮ ਨਾ ਲੱਗੇ, ਕਿਉਂਕਿ ਉਹ ਇੰਜੈਕਸ਼ਨ ਲਵਾ ਲਵਾ ਕੇ ਹੁਣ ਸਰੀਰ ਸਾਰਾ ਸੁੰਨ ਹੋਇਆ ਪਿਆ।
ਸਹੀ ਗੱਲ ਹੈ।
ਦੋ ਦਿਨ ਹੋ ਗਏ ਆ ਵੀ ਚੱਲਿਆ ਹੀ ਨਹੀਂ ਜਾਂਦਾ, ਤੁਰਿਆ ਹੀ ਨਹੀਂ ਜਾਂਦਾ, ਵੀਕਨੈਸ, ਲੱਤਾਂ ਜਾਨ ਨਹੀਂ ਰਹਿ ਗਈ। ਹਾਲਾਂਕਿ ਨਾ ਮੈਂ ਨੱਚੀ ਟੱਪੀ ਆ ਵਿਆਹ 'ਚ, ਤੁਸੀਂ ਨੋਟ ਕੀਤਾ ਹੀ ਹੋਣਾ, ਬਹੁਤ ਘੱਟ ਨੱਚੀ ਟੱਪੀ ਆ ਮੈਂ।
ਸਹੀ ਗੱਲ। ਹਾਂਜੀ। ਬਹੁਤ ਘੱਟ ਵਾਕਈ।
ਹਾਂ, ਤੇ ਬਾਕੀ ਚਲੋ ਮੈਂ ਤਾਂ ਸ਼ੁਕਰ ਕੀਤਾ ਵੀ ਹੁਣ ਮਾੜੀ ਜੀ ਸੈੱਟ ਹੋਈ ਆ ਤੇ ਚਲੋ ਰੋਟੀਆਂ ਪਕਾਈਏ। ਅੱਜ ਤਾਂ ਦਿਨੇ ਵੀ ਢਾਬੇ ਤੋਂ ਹੀ ਆਈ ਆ। ਚਲੋ ਹੁਣ ਆਪਾਂ ਰੋਟੀ ਬਣਾ ਕੇ ਤੇ ਫਿਰ ਮਿਲਦੇ YouTube family ਨੂੰ ਉਸ ਤੋਂ ਬਾਅਦ।
ਹਾਂਜੀ।
ਇੱਧਰ ਵੇਖੋ, ਤੇਰਾ ਪੇਪਰ ਹੈ ਤੇ ਤੂੰ ਮੈਚ ਵੇਖਣ ਡਿਆ।
ਹਿੰਦੀ ਦਾ ਪੇਪਰ ਤੇ ਰਿਵੀਜ਼ਨ ਹੋ ਗਈ।
ਰਿਵੀਜ਼ਨ ਹੋ ਗਈ, ਹੋਰ ਮਿਸਟੇਕ ਤੇਰੀਆਂ ਹੁੰਦੀਆਂ ਹੁੰਦੀਆਂ ਵਰਡ ਮਿਸਟੇਕ
ਉਹ ਕਰ ਲਈ ਹੈ ਹਲੇ ਰਿਟਨ।
ਕਰ ਲਈ ਰਿਟਨ?
ਹੂੰ।
ਕਿੰਨਾ ਦਾ ਮੈਚ ਚੱਲਣ ਡਿਆ?
ਇਹ ਨਿਊਜ਼ੀਲੈਂਡ ਤੇ ਪਾਕਿਸਤਾਨ ਅੱਜ ਪਹਿਲਾ ਮੈਚ ਚੈਂਪੀਅਨ ਟਰੋਫੀ ਦਾ।
ਅੱਛਾ, ਚੰਗਾ ਚੱਲ ਰਿਹਾ।
ਹੂੰ। ਪਾਕਿਸਤਾਨ ਹਾਰ ਰਹੀ ਹੈ।
ਅੱਛਾ।
ਪਾਕਿਸਤਾਨ is losing. ਹੁਣ ਮੈਨੂੰ ਗਾਲਾਂ ਨਾ ਕੱਢਿਓ ਪਾਕਿਸਤਾਨ ਦੇ ਫੈਨ ਕਮੈਂਟ ਬਾਕਸ 'ਚ।
ਹੂੰ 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 ਤੇ ਇਹਦੇ ਪਾਪਾ ਤਾਂ ਕੋਮਲ ਨੂੰ ਛੱਡਣ ਗਏ ਹੋਏ ਆ, ਉਹ ਵੀ ਬੈਠੇ ਸੀ ਪਹਿਲਾਂ, ਉਹ ਉੱਠੇ ਤੇ ਇਹ ਬਹਿ ਗਏ। ਇਹ ਦੋਵੇਂ ਇੰਨੇ ਜ਼ਿਆਦਾ ਫੈਨ ਆ ਨਾ ਕ੍ਰਿਕਟ ਦੇ, ਰਾਤ ਦੀ ਅੱਧੀ ਰਾਤ ਤੱਕ ਵਹਿੰਦੇ ਰਹਿੰਦੇ ਆ।
ਇਹ ਹਜੇ ਮੈਚ ਚੱਲਣਾ ਹੈ, ਸਟਾਰਟ ਹੋਇਆ ਦੂਜੀ ਇਨਿੰਗ ਤੇ ਪੰਜਾਹ ਓਵਰ ਆ ਤੇ ਇਹ ਮੇਬੀ ਅਜੇ ਦੋ ਘੰਟੇ ਤਿੰਨ ਚੱਲੂ ਹੋਰ।
ਪੇਪਰ ਦੀ ਤਿਆਰੀ ਬਿਲਕੁਲ ਡਨ ਐ A to Z, ਕੋਈ ਕਮੀ ਨਹੀਂ।
ਹੂੰ। ਹੂੰ।
ਤੇ ਜੇ ਨੰਬਰ ਘੱਟ ਆਏ ਹਿੰਦੀ ਚੋਂ ਤੇ ਆ ਵੇਲਾ ਪ੍ਰੂਫ ਆ, ਜੁੱਤੀਆਂ ਬਹੁਤ ਵਰਨੀਆਂ, ਤੈਨੂੰ ਮੈਂ ਦੱਸਤਾ ਹੀ। ਤੇ ਬਾਕੀ ਰੋਟੀ ਪਾਣੀ ਕਰ ਲਿਆ, ਭਾਂਡੇ ਭੁੰਡੇ ਸਾਫ਼ ਹੋ ਗਏ ਆਪਣੇ, ਤੇ ਆਪਾਂ ਹੁਣ ਵਿਹਲੇ ਆ।
ਓਕੇ ਓਕੇ।
ਤੇ ਤੇ ਬਾਕੀ ਆਪਾਂ ਇੱਥੇ ਵੀਡੀਓ the and ਕਰਦੇ ਹਾਂ ਅੱਜ ਦੇ ਵਲੌਗ ਦਾ। ਸੋ ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਜੇਕਰ ਵਧੀਆ ਲੱਗੇ ਤਾਂ ਲਾਈਕ ਕਰਨਾ, ਬਹੁਤ ਵਧੀਆ ਲੱਗੇ ਤਾਂ ਕਮੈਂਟ ਕਰਨਾ ਔਰ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਜਿੰਨਾ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਾ ਕੀਤਾ, ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਦਬਾ ਲਓ ਤਾਂ ਜੋ ਮੇਰੀ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਕੱਲ ਲੈ ਕੇ ਆਵਾਂਗੇ ਇੱਕ ਨਵਾਂ ਵਲੌਗ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।